ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਸਤਿ ਸ਼੍ਰੀ ਅਕਾਲ ਬਾਬੂ।
ਸਤਿ ਸ੍ਰੀ ਅਕਾਲ ਜੀ ਸਾਰਿਆਂ
ਅੱਜ ਅਸੀਂ ਮਾਂ ਪੁੱਤਾਂ ਨੇ ਇੱਕੋ ਜਿਹੇ ਕੱਪੜੇ ਪਾ ਰੱਖੇ, ਮੈਚਿੰਗ ਕਰੀ ਹੈ, ਹਨਾ?
ਨੂੰ। ਤੂੰ ਮੇਰੀ
ਹਾਂ, ਤੂੰ ਤਾਂ ਪਾਏ ਸੀ ਸਵੇਰ ਦੇ, ਤੜਕੇ ਗੁਰਦੁਆਰਾ ਸਾਹਿਬ ਗਿਆ ਸੀ ਉਦੋਂ ਪਾਏ ਸੀ, ਆ ਕੇ ਫੇਰ ਸਕੂਲੋਂ ਉਹੀ ਪਾ ਲਏ। ਤੇ ਮੌਸਮ ਜੀ ਕੇਰਾਂ ਕਣੀਆਂ ਜੀਆਂ ਬਹੁਤ ਆਈਆਂ ਮੋਟੀਆਂ, ਹੁਣ ਫੇਰ ਆਏ ਰੱਬ ਕਾਲਾ ਡੰਜ ਹੋਇਆ ਪਿਆ।
ਮੋਟੀ
ਚੈੱਕ ਚੈੱਕ ਕਰੋ। ਤੂੰ ਦੱਸ ਕਾਹਦੀ ਖਾਣੀ ਹੈ? ਕੱਦੂ ਕੱਲ ਨਹੀਂ, ਰਾਤ ਨਹੀਂ ਧਰਿਆ ਆਪਾਂ? ਹਾਂ, ਫਿਰ ਅੱਜ ਤੋਰੀਆਂ ਧਰਾਂਗੇ। ਤੇ ਨਹੀਂ, ਰਾਤ ਤਾਂ ਨਹੀਂ ਧਰਿਆ, ਪਰਸੋਂ ਧਰਿਆ ਸੀ, ਗੋਭੀ ਸੀ ਰਾਤ।
ਮੈਂ ਰਾਤ ਤੱਕ ਗੋਭੀ
ਤੇ ਆਏ ਪੂਰਾ ਮੌਸਮ ਹੋਇਆ ਪਿਆ, ਹਵਾ ਚੱਲੀ ਜਾਂਦੀ ਹੈ ਪੂਰੀ ਜ਼ੋਰ ਦੀ, ਜ਼ੋਰ ਦੀ ਨਹੀਂ ਤੇਜ਼ ਹਵਾ ਚੱਲੀ ਜਾਂਦੀ ਹੈ। ਤੇ ਉਹ ਵੀ ਫਿਰਦੇ ਆ ਜਸ਼ਨ ਜਹਾਜ਼ ਜੇ।
ਨਹੀਂ ਆਉਂਦੀ ਨਿਸ਼ਾਨ।
ਲਓ ਜੀ, ਫੂ ਫੂ ਪਈ ਹੁੰਦੀ ਆ। ਤੇ ਆਪਾਂ ਭਾਲਦੇ ਆ
ਆਪਣੇ ਸਰਸੇ ਵਾਲੀ ਨਾਲੀ ਤੋਂ ਪਾਣੀ ਵਗ ਗਿਆ।
ਆਪਣੇ ਸਰਸੇ ਵਾਲੀ ਨਾਲੀ 'ਚ ਕਿੰਨਾ ਕੁ ਵੱਧ ਗਿਆ। ਅੱਛਾ, ਕਿ ਫਿਰ ਤਾਂ ਆਪਣੇ ਵੀ ਡੁੱਬਣ ਦੇ ਸਾਰਾ ਸਰਸਾ ਜ਼ਿਲ੍ਹਾ ਆਪਣਾ। ਜ਼ਿਆਦੇ ਪਾਣੀ ਦਾ ਪੱਧਰ ਜ਼ਿਆਦੇ ਵੱਧ ਗਿਆ ਤਾਂ ਪਾਣੀ ਆ ਸਕਦਾ ਪਿੰਡਾਂ 'ਚ ਹਨਾ। ਫੇਰ ਚਲੋ ਜੀ, ਆਪਾਂ ਭਾਲਦੇ ਆ ਸਬਜ਼ੀ। ਸਬਜ਼ੀ ਬੱਦਲ ਭੱਜੇ ਜਾਂਦੇ ਆ, ਦੇਖ ਕਿੰਨੀ ਤੇਜ਼ ਜਾਂਦੇ ਆ। ਜੀ ਰੱਬ ਨੇ ਤਾਂ ਨਾ ਆਖੋਂ ਗਿਆ ਦੇ ਲਹੂ ਪੀ ਰੱਖਿਆ, ਰੋਜ਼ ਹੀ ਆ ਜਾਂਦਾ ਨਾ ਕੋਈ ਉਹ ਹੈਗਾ ਕੋਈ ਚੌਂਤਰਾ ਨਾ ਆਏ ਹਰੇ ਬਾਈ ਜਮਾਤੀ ਚੌਂਤਰੇ ਤੇ, ਤੇ ਇੰਨੀ ਅਲਕਤ ਆਉਂਦੀ ਹੈ ਨਾ ਦੇਖ ਕੇ। ਤੇ ਮੈਂ ਪਹਿਲਾਂ ਅੱਜ ਮੇਰੀ ਸਲਾਹ ਸੀ ਮੈਂ ਕਿਹਾ ਪੋਚਾ ਲਾ ਦਾਂ, ਪਰ ਫੇਰ ਮੈਂ ਜਦੋਂ ਨੈੱਟ ਦੇਖਿਆ ਅੱਜ ਫੇਰ ਵਾਹਵਾ ਮੀਂਹ ਦੱਸੀ ਜਾਂਦੇ ਸੀ। ਮੈਂ ਕਿਹਾ ਵੀਰੇ ਰਹਿਣ ਦੇ, ਕਿਉਂ ਮੱਥਾ ਮਾਰਦੀ ਆ, ਕੋਈ ਫਾਇਦਾ ਤਾਂ ਹੈ ਨਹੀਂਗਾ। ਤੇ ਤਾਂ ਕਰਕੇ ਫਿਰ ਮੈਂ ਅੱਜ ਕੈਂਸਲ ਕਰਤਾ। ਤੇ ਹੁਣ ਆਪਾਂ ਤੋਰੀਆਂ ਭਾਲ ਲਈਏ ਕਿਰਾ, ਕਿਉਂਕਿ ਮੀਂਹ ਪੂਰਾ ਬਣਿਆ ਖੜਾ, ਐ ਨਹੀਂ ਪਤਾ ਕਦੋਂ ਆ ਜੇ।
ਬਾਜ ਹੀ ਅੰਮੀ ਹੋਰ ਜੀ ਆਊਗੀ ਆਪਣੀ ਤਾਂ।
ਆਵਾਜ਼ ਤਾਂ ਫਿਰ ਆਊਗੀ, ਤੂੰ ਬੋਲ ਪਾ, ਮੈਂ ਤਾਂ ਦੂਰ ਆ।
ਨਹੀਂ।
ਨਹੀਂ, ਤੂੰ ਬੋਲਦਾ ਨਹੀਂ, ਤੇਰਾ ਮੂੰਹ ਵਰਤ ਰੱਖਿਆ। ਆਪਾਂ ਨੂੰ ਤੋਰੀਆਂ ਇੱਥੇ ਹੋਣਗੀਆਂ
ਅਮਰੂਦ।
ਕਿੱਥੇ ਆ? ਮੈਂ ਨਹੀਂ ਵੜਦੀ ਬਈ ਅੱਜ, ਇਹ ਗਲਤ ਗੱਲ ਹੈ ਤੇਰੀ। ਹੈ ਵੀ ਨਹੀਂ ਜਿਸ ਨੇ ਦੇਖਿਆ ਤਾਂ ਸਵੇਰ ਦੇ
ਉਹ ਲੱਗਿਆ ਅੰਮੀ ਹੋਰ।
ਮੈਨੂੰ ਲੱਗਦਾ ਕਿੱਥੇ ਵਿੱਚ ਨਾ ਦੱਸ ਜੀ ਤੂੜੀ ਦੇ ਪੰਗੇ ਨਾਲ ਹੈ।
ਮੈਂ ਉੱਤੇ ਦੇਖ ਕੇ ਆਉਣਾ।
ਕੀ ਵੇਖਿਆ
ਹੈ ਹੀ ਨਹੀਂ।
ਦੇਖਦੇ ਆਓ ਪਰੇ ਜੇ ਹੋਰ ਹੈਗੀਆਂ। ਖੱਟੇ ਜੇ ਫੁੱਲ ਤਾਂ ਵਾਹਵਾ ਦਿਸੀ ਜਾਂਦੇ ਪਰਸੋਂ ਦੇ।
ਹਲੇ ਫੁੱਲ ਹੀ ਆ ਅੰਮੀ।
ਫਿਰ ਆਲੂ ਕੱਟ ਵੱਢ ਲਾਂਗੇ ਫਿਰ, ਹੋਰ ਕੀ।
ਕੱਲੇ ਆਲੂ।
ਹੋਰ ਕੀ ਪਾਏਗਾ ਆਲੂਆਂ? ਮੈਨੂੰ ਪਤਾ ਤੂੰ ਕੀ ਆਦਾ, ਆਲੂ ਕੱਲੇ ਆਲੂ ਕਿਉਂ ਆਦਾ ਤੂੰ?
ਪੱਕੀ ਹੈ ਇੱਕ ਤੋਰੀ।
ਮੈਂ ਸਭ ਜਾਣਦੀ ਹਾਂ ਤੈਨੂੰ।
ਮਟਰ ਪਨੀਰ ਕਿਹਾ ਸੀ ਮੈਂ।
ਕੱਢ ਲਾਂਗੇ ਪਨੀਰ ਫਿਰ। ਮੈਨੂੰ ਤਾਂ ਲੱਗਦਾ ਆਪਣੀ ਕੋਠੀ ਖਾਲੀ ਜਾਊਗੀ ਘਰੇ ਅੱਜ।
ਡੈਡੀ ਇੱਥੇ ਆਂਦਾ।
ਭਿੰਡੀਆਂ ਤਾਂ ਲੱਗਣੀਆਂ
ਹੂੰ, ਹੁਣ ਕਿਹੜੀ ਰੁੱਤ ਆ ਭਿੰਡੀਆਂ ਦੀ?
ਲੱਗ ਰਹੀਆਂ ਨਾ ਭਰਾਵਾ, ਤੂੰ ਨਹੀਂ ਤੋੜੇ, ਆਲੂ ਬਣਾਉਣੇ ਪੈਣਗੇ। ਖਾਲੀ ਹੱਥ ਅੱਜ ਪਹਿਲੀ ਵਾਰ ਹੋਇਆ ਕਿ ਸਬਜ਼ੀ ਲੈਣ ਆਏ ਖਾਲੀ ਹੱਥ ਜਾਣਾ ਪਿਆ।
ਧੂਪ ਆ ਗਈ ਧੂਪ।
ਆਇਆ ਸੀ ਹੈ ਨਹੀਂ
ਪੱਕੇ ਆ ਕੱਦੂ ਇਹ ਤਾਂ।
ਕੱਦੂ ਸਾਰੇ ਪੱਕ ਗਏ। ਲਓ ਜੀ, ਮੀਂਹ ਦੇਖੋ ਕਿਵੇਂ ਹਰੇਵਾਈ ਹੋ ਗਈ ਇੱਧਰਲੇ। ਇੱਧਰ ਤਾਂ ਮੈਂ ਸਾਰੇ ਲੱਗ ਪੋਚਾ ਲਾਇਆ ਸੀ, ਅੱਜ ਫੇਰ ਜੰਮ ਗਈ। ਅੱਜ ਧੁੱਪ ਨਹੀਂ ਨਿਕਲੀ ਚੰਗੀ ਤਰ੍ਹਾਂ, ਉਧਰੋਂ ਆ ਇੱਧਰ ਬੁਰਾ ਹਾਲ ਹੈ। ਪਾਣੀ ਦੀ ਸ਼ਾਰਟੇਜ ਹੋਣੇ ਕਰਕੇ, ਨਹੀਂ ਤਾਂ ਜੇ ਮੈਂ ਧੋਣਾ ਸਾਰਾ ਚੌਂਤਰਾ ਜਿੱਦੇ ਮੀਂਹ ਮੂੰਹ ਹਟੂਗਾ ਹਨਾ, ਸਾਫ਼ ਹੋਊਗਾ ਮੌਸਮ। ਪਰ ਪਾਣੀ ਪੋਚੇ ਨਾਲ ਸਾਰਾ ਹੀ ਇਹ ਹਰੇਵਾਈ ਕੱਢਣੀ ਪਊਗੀ। ਇੱਥੇ ਘੱਟੋ ਘੱਟ ਦਸ ਬਾਲਟੀਆਂ ਨਾਲ ਜਾ ਕੇ ਕਿਤੇ ਸਾਫ਼ ਹੋਊਗਾ ਚੌਂਤਰਾ। ਤੇ ਜਸ਼ਨ ਆਪਣਾ ਮੀਂਹ ਦੇ ਵਿੱਚ ਗਿਆ ਅੱਜ। ਓਏ ਜਸ਼ਨੀ ਹੈ ਹੀ ਨਹੀਂ ਹੁਣ ਤਾਂ, ਮਾੜੀ ਮੋਟੀ ਹੈ ਜੀ, ਭੂਰ ਜੀ ਜ਼ਿਆਦੇ ਹੈ ਨਹੀਂ ਕੋਈ ਕੋਈ। ਤੇ ਮੈਂ ਧਰਦੀ ਸੀਗੀ ਸਬਜ਼ੀ। ਕੀ ਲੈ ਕੇ ਆਇਆ ਦੱਸ ਦੇ?
ਮਸਾ ਚਲਾ ਕੇ ਆਇਆ ਪੈਸੇ ਮੈਂ।
ਹੈਂ, ਚੱਲ ਗਿਆ ਉਹ ਵੀਹ ਰੁਪਏ?
ਮਸਾ ਵੀਹ ਰੁਪਏ। ਐ ਦਸਾਂ ਦੀ ਚੀਜ਼ ਹੈ, ਫੇਰ ਚੱਲੇ ਗਿਆ।
ਕੀ ਲੈ ਦੇਖ ਲਿਆ ਆ। ਕੀ ਹੈ ਇਹ? ਹਾਜਮੁੱਲੇ ਵਾਲੀ ਪੁਦੀਨਾ, ਓਕੇ।
ਨਾ ਤੂੰ ਫੜ।
ਹੋਰ ਕੀ ਲੈ?
ਚੁਨੀ।
ਦਿਖਾਈ, ਕੱਢ ਕੇ ਦਿਖਾ। ਲਓ ਜੀ, ਆਪਣੀ ਆ ਗਈ ਚੁੰਨੀ ਡਾਈ ਹੋ ਕੇ। ਪਰਸੋਂ ਕਾ ਪਰਸੋਂ ਦੀ ਫੜਾਈ ਆ ਉਹਨੇ, ਕੱਲ੍ਹ ਦਾ ਗਿਆ ਸੀ, ਅਸੀਂ ਕੱਲ੍ਹ ਭੁੱਲ ਗਏ। ਜਸ਼ਨ ਆਦਾ ਹੋਏ ਮੰਮੀ। ਲਓ, ਇਹਦੇ ਵਿੱਚ ਕੱਪੜਾ ਹੈਗਾ
ਹਾਂ।
ਹੈ ਇਹਦੇ ਚ ਆ ਕਿ ਇਹਦੇ ਚ? ਲਓ ਜੀ, ਆ ਆ ਸੂਟ ਚੁੰਨੀ ਹੋ ਗਈ ਡਾਈ ਆਪਣੀ।
ਲੈ ਭਈ ਆਪਕੇ ਤੀਸ ਰੁਪਏ।
ਚੱਕੋ,
ਸੱਠ ਰੁਪਏ ਲੱਗੇ।
ਸੱਠ ਰੁਪਏ ਲੈ ਲੈ। ਲਓ ਜੀ, ਪਕੜੀ ਚੁੰਨੀ, ਪਕੜ ਚੁੰਨੀ। ਤੇ ਕੱਪੜਾ ਦਿਖਾ ਵਿੱਚ ਹੈਗਾ ਇਹਦੇ। ਉਹ ਤਾਂ ਵਾਹਵਾ ਸੀ, ਉਹ ਲੋੜ ਪੈ ਜਾਂਦੀ ਕਈ ਵਾਰੀ। ਤੀਹ ਰੁਪਏ ਬਚ ਗਏ, ਸੌ ਰੁਪਏ ਚ ਤੀਹ ਰੁਪਏ ਮੋੜ ਰਿਹਾ ਕਿ ਦਸ ਰੁਪਏ ਖਾ ਗਿਆ
ਜੇ ਮੈਂ ਚਲਾ
ਵਿਆਜ। ਵਿਆਜ ਦਸ ਰੁਪਏ ਲਏ ਹੈ ਚੁੰਨੀ ਲਿਆਉਣ ਦਾ
ਕਿਰਾਇਆ लग गया।
ਕਿਰਾਇਆ।
ऐसा कराना था, ऐसा किया।
ਕੋਈ ਨਹੀਂ, ਗੂੜੀ ਦਾ ਕੋਈ ਕੋਈ ਚੱਕਰ ਨਹੀਂ, ਮਾੜੀ ਮੋਟੀ ਦਾ ਵਧੀਆ ਸਮਾਂ ਦੀ, ਇੱਕ ਅੱਧੀ ਵਾਰ ਧੋਤੇ ਤੋਂ ਸੈੱਟ ਹੋ ਜਾਂਦੀ।
नहीं कराता।
ਪਾ ਦੇ ਹੁਣ, ਲੈ ਮੈਂ ਲਾਉਣੀ ਆ ਤੈਂ। ਇਹ ਕੀ ਹੈ? ਥੈਲਾ ਨਾ ਪਾੜ ਦੀ।
ਲਓ ਜੀ, ਆਪਾਂ ਬਣਾਉਣ ਲੱਗੇ ਦਾਲ ਸਬਜ਼ੀ। ਦਾਲ ਸਬਜ਼ੀ ਵੈਸੇ ਇਕੱਲੇ ਆਲੂ ਹੀ, ਜੀਰਾ ਵੀ ਮੁੱਕ ਗਿਆ ਆਪਣਾ, ਜੀਰਾ ਵੀ ਮੰਗਾਉਣਾ ਪਊਗਾ। ਤੇ ਜਸ਼ਨ ਲਿਆ ਸੀ ਪੁਦੀਨੇ ਵਾਲੀਆਂ ਗੋਲੀਆਂ ਜਿਹੀਆਂ, ਸਵਾਦ ਹੁੰਦੀਆਂ ਜੀ, ਵਧੀਆ ਘਰ ਜਾਇਦਾ ਇਹਨਾਂ ਨਾਲ, ਉਹ ਖਾ ਰਹੀ ਸੀ ਮੈਂ। ਰਸੋਈ ਦੇ ਵਿੱਚ ਤਾਂ ਹੀ ਸਾਹ ਬੰਦ ਹੁੰਦਾ, ਤੇ ਆਪਾਂ ਰਲਦੇ ਆ ਮਸਾਲਾ ਕੁੰਡੇ ਦੇ ਵਿੱਚ, ਕਿਉਂਕਿ ਜੇ ਜਦੋਂ ਵੀ ਕੋਈ ਤਰੀ ਵਾਲੀ ਸਬਜ਼ੀ ਬਣਾਉਣੀ ਉਹ ਤਾਂ ਤੁਹਾਨੂੰ ਪਤਾ ਬਾ ਵੀ ਦੋ ਤਿੰਨ ਗੰਢੇ ਪਾ ਕੇ ਤੇ ਲਸਣ ਪਾ ਕੇ ਹਨਾ ਵਧੀਆ ਫੇਰ ਹੀ ਬਣਾਉਣੀ ਪੈਂਦੀ ਹੈ, ਫੇਰ ਹੀ ਸਵਾਦ ਲੱਗਦੀ। ਤੇ ਸੁੱਕੀ ਸਬਜ਼ੀ ਦਾ ਐ ਹੁੰਦਾ ਵੀ ਚਲੋ ਉਹ ਤਾਂ ਆਪਾਂ ਉਹ ਵੀ ਤਲ ਲੈਣੇ ਆ, ਉਹ ਵਧੀਆ ਬਣ ਜਾਂਦੀ ਹੈ ਹਨਾ। ਤੇ ਜਿਵੇਂ ਕੱਦੂ ਵਗੈਰਾ ਵੀ ਧਰਦੇ ਆ, ਉਹ 'ਚ ਵੀ ਚਲੋ ਆਪਾਂ ਜਮਾ ਪਾਣੀ ਸੁਕਾ ਕੇ ਦੁੱਧ ਵਾਲਾ ਪਾ ਪਾ ਲੈਂਦੇ ਹਾਂ, ਮਲਾਈ ਪਾ ਲੈਂਦੇ ਹਾਂ, ਉਹ ਫੇਰ ਵੀ ਵਧੀਆ ਬਣ ਜਾਂਦੀ ਹੈ ਨਾ। ਤੇ ਅੱਜ ਆਪਾਂ ਧਰਾਂਗੇ ਇਕੱਲੇ ਆਲੂ। ਵੈਸੇ ਮੇਰਾ ਇਰਾਦਾ ਸੀਗਾ ਵੀ ਇਹਦੇ ਵਿੱਚ ਮੈਂ ਕਾਲੇ ਛੋਲੇ ਪਏ ਸੀਗੇ, ਮੈਂ ਕਿਹਾ ਉਹ ਪਾ ਲੂੰਗੀ ਅੱਜ। ਤੇ ਅੱਜ ਫਿਰ ਜੋ ਮੈਂ ਇਰਾਦਾ ਬਣਾਇਆ, ਮੈਂ ਕਿਹਾ ਵੀ ਚੁੱਲ੍ਹੇ ਤੇ ਦੋ ਪਾਥੀਆਂ ਲਾ ਕੇ, ਮੈਂ ਕਿਹਾ ਲੱਕੜ ਲਾ ਕੇ ਧਰ ਦੂੰਗੀ, ਵੀ ਉਬਲਣੇ ਧਰ ਦੂੰਗੀ, ਵੀ ਬਣ ਜਾਣਗੇ ਉਹ। ਪਰ ਮੀਂਹ ਆ ਗਿਆ ਮੌਕੇ ਤੇ, ਢਾਈ ਵਜੇ ਤੋਂ ਬਾਅਦ ਸਟਾਰਟ ਹੋ ਗਿਆ ਫੇਰ ਕੱਲ੍ਹ ਵਾਲੇ ਟਾਈਮ ਤੇ, ਤੇ ਬਿਜਲੀ ਹਟ ਗਿਆ ਸੀ। ਜਦੋਂ ਆਪਾਂ ਸਬਜ਼ੀ ਕਰਨੀ ਗਏ ਸੀ ਉਦੋਂ ਹੈ ਨਹੀਂ ਸੀ, ਜਦੋਂ ਸਬਜ਼ੀ ਬਸ ਸਬਜ਼ੀ ਦਾ ਵੈਸੇ ਇੱਥੇ ਆਈ ਨਹੀਂ ਅੱਜ ਆਪਾਂ ਨੂੰ ਹੈ ਹੀ ਨਹੀਂ ਸੀ। ਤੇ ਜਦੋਂ ਆਏ ਘਰੇ, ਬਸ ਘਰੇ ਆ ਕੇ ਮੈਂ ਕੱਦੂ ਆਹ ਆਲੂ ਕੱਟਣ ਲੱਗੀ ਆ, ਨਾਲ ਦੀ ਨਾਲ ਫੇਰ ਆ ਗਿਆ ਪੂਰੇ ਜ਼ੋਰ ਦਾ। ਤੇ ਹੁਣ ਕਿਣਮਣ ਕਿਣਮਣ ਉਦੋਂ ਦੀ ਹੋਈ ਜਾਂਦੀ ਹੈ। ਸੱਚੀ ਜੀ ਰੱਬ ਨੇ ਤਾਂ ਸਾਰਾ ਕੰਮ ਸੋਹਲਾ ਕਰ ਰੱਖਿਆ, ਨਾ ਕੋਈ ਸਫਾਈ ਦਾ ਹੱਜ, ਨਾ ਕੋਈ ਝਾੜੂ ਪਤਾ ਲੱਗਦਾ, ਨਾ ਕੋਈ ਬੌਕਰ ਦਾ, ਬਸ ਉਧਰੋਂ ਪਸ਼ੂਆਂ ਦਾ ਵਿਚਾਰਿਆਂ ਦਾ ਔਖਾ ਹੋ ਜਾਂਦਾ। ਲੋ ਜੀ, ਜੀਰਾ ਆਪਣਾ ਲੱਗੂ ਲਾਊਗਾ ਟਾਈਮ ਹਜੇ। ਤੇ ਹਵਾ ਐ ਚੱਲੀ ਜਾਂਦੀ ਹੈ ਪੂਰੀ, ਵੈਸੇ ਹਵਾ ਤਾਂ ਠੰਡੀ ਚੱਲਦੀ ਹੈ। ਤੇ ਅੱਗੇ ਸਾਡਾ ਜਸ਼ਨ ਆ ਵੀ ਆਖਿਆ ਸੀ, ਡੈਡੀ ਵਰਗੇ ਆਖਿਆ ਸੀ, ਕਹਿੰਦੇ ਆਪਣੀ ਜਿਹੜੇ ਆ ਸਰਸੇ ਵਾਲੀ ਨਾਲੀ ਹੈ ਜਿਹੜੀ ਪੂਰੀ ਭਰੀ ਆ ਪਾਣੀ ਦੀ, ਤੇ ਕੋਈ ਪਤਾ ਨਹੀਂ ਜੇ ਹੋਰ ਮੀਂਹ ਮਾਹ ਆ ਗਿਆ ਤਾਂ ਨੇੜੇ ਨੇੜੇ ਜਿਹੜੇ ਪਿੰਡ ਆ ਨਾਲੀ ਦੇ ਤੇ ਪਾਣੀ ਆ ਸਕਦਾ ਪਿੰਡਾਂ 'ਚ ਵੀ। ਤਾਂ ਕਰੋਪੀ ਹੋ ਗਈ ਜੀ ਐਤਕੀ ਹਨਾ ਰੱਬ ਦੀ। ਚਲੋ ਆਦੇ ਹੁੰਦੇ ਆ ਸਾਰਿਆਂ ਦੇ ਨਾਲ ਹੀ ਆ ਹਨਾ। ਹੁਣ ਮੈਂ ਰਸੋਈ 'ਚ ਤੜਕਾ ਲਾਉਂਗੀ ਤੇ ਕਿਸੇ ਪਾਸੇ ਆਪਣੇ ਆਹ ਜਿਹੜਾ ਮਸਾਲੇ ਦਾ ਧੂੰਆਂ ਜਿਹਾ ਹੁੰਦਾ ਜੀ ਬਾਹਰ ਨਹੀਂ ਨਿਕਲਦਾ, ਸੰਘ ਨੂੰ ਚੜੂਗਾ ਫਿਰ ਇੰਨਾ। ਵਾਹਿਗੁਰੂ। ਐਂ ਜਿਹਾ ਹੁੰਦਾ ਜੀ ਬਾਹਰ ਤਾਂ, ਇੱਥੇ ਅੰਦਰ ਤਾਂ ਬਾਹਰ ਤਾਂ ਸਮਾਂ ਦੀ ਖੁੱਲਾ ਹੁੰਦਾ ਵਧੀਆ, ਜਿਹੜਾ ਤੜਕੇ ਛੜਕੇ ਦਾ ਧੂੰਆਂ ਜਿਹਾ ਬਾਹਰ ਉੱਡ ਜਾਂਦਾ ਹਨਾ। ਥੋੜੀ ਜਿਹੀ ਰਸੋਈ ਆਪਣੀ ਨਾ ਛੋਟੀ ਆ ਗਈ।
ਬਸ ਇਹ ਸਬਜ਼ੀ ਬਣਾ ਕੇ ਫਿਰ ਭਾਂਡੇ ਚੱਕਦੀ ਹਾਂ। ਮੈਂ ਕਿਹਾ ਚੱਲ ਪਹਿਲਾਂ ਸਬਜ਼ੀ ਧਰਦੀ ਹੈ, ਮੈਂ ਕਿਹਾ ਇੰਨੇ ਬਣ ਜੂਗੀ, ਫਿਰ ਭਾਂਡੇ ਭਿੰਡੇ ਚੱਕਦੀ ਹਾਂ। ਭਾਂਡੇ ਪਏ ਮਾਂਜਣ ਵਾਲੇ। ਤੇ ਉਧਰੋਂ ਜਿਹੜੀਆਂ ਆਪਣੇ ਚੌਂਤਰੇ ਤੇ ਬੇਰੀ ਤੇ ਟਾਹਲੀ ਆ, ਇੰਨੀ ਜ਼ਿਆਦਾ ਤੇਜ਼ ਹਵਾ ਸੀ, ਹਨੇਰੀ ਸੀ ਇੱਕ ਹਿਸਾਬ ਦੀ, ਪੱਤੇ ਪੱਤੇ ਆ ਗਏ ਸਾਰੇ ਚੌਂਤਰੇ ਤੇ। ਮੈਂ ਕਿਹਾ ਹੁਣ ਮਾੜਾ ਮੋਟਾ ਉਹ ਹਵਾ ਜਿਹਨੇ ਚੌਂਤਰਾ ਸੁੱਕ ਜੇ, ਫਿਰ ਚੌਂਤਰੇ ਚੌਂਤਰੇ ਤੇ ਝਾੜੂ ਕੱਢ ਦੂੰ ਇਕੱਲੇ ਤੇ, ਕਿਉਂਕਿ ਜੀ ਰੋਟੀ ਟੁੱਕ ਕਰਨਾ ਹੁੰਦਾ ਹਨਾ, ਫਿਰ ਐਂ ਵੀ ਕੂੜੇ ਜਿਹੇ 'ਚ ਤਾਂ ਰੋਟੀ ਟੁੱਕ ਵੀ ਨਹੀਂ ਹੁੰਦਾ। ਪੱਤੇ ਬਹੁਤ ਜ਼ਿਆਦਾ ਆਏ ਆ, ਤੁਹਾਨੂੰ ਮੈਂ ਦਿਖਾਉਣੀ ਆ। ਵਾਹਿਗੁਰੂ। ਲਓ ਜੀ, ਸਬਜ਼ੀ ਵਾਲਾ ਕੰਮ ਆਪਣਾ ਫਤਿਹ ਆ। ਦੇਖੋ ਜੀ ਪੱਤੇ ਕਿੰਨੇ ਆਏ ਆ। ਹੁਣ ਇੱਥੇ ਜੇ ਗੈਸ ਸਿਲੰਡਰ ਧਰਾਂਗੇ, ਹੁਣ ਮਾੜਾ ਮੋਟਾ ਸੁੱਕ ਜੇ ਫੇਰ ਕਿਤੇ ਜਾ ਕੇ ਹਨਾ, ਫੇਰ ਮੈਂ ਇੱਥੇ ਝਾੜੂ ਵੱਜੂਗਾ। ਆ ਇਹਨਾਂ ਦੇ ਪੱਤੇ ਆਏ ਆ ਬੇਰੀ ਦੇ ਤੇ ਇਹਦੇ ਟਾਹਲੀ ਦੇ। ਇਹਨਾਂ ਦਾ ਸੁੱਖ ਵੀ ਬਹੁਤ ਹੈ ਜੀ, ਕਿਉਂਕਿ ਇੱਥੇ ਕਿੰਨ ਗਿਆਰਾਂ ਬਾਰਾਂ ਵਜੇ ਤੱਕ ਪਰਛਾਵਾਂ ਰਹਿੰਦਾ, ਵਧੀਆ ਛਾਂ ਰਹਿੰਦੀ ਇਹਨਾਂ ਦੀ। ਤੇ ਬਸ ਦੁੱਖ ਤਾਂ ਹੋਰ ਹਨੇਰੀ ਨੂਰੀ ਦਾ ਹੀ ਹੁੰਦਾ ਜਦੋਂ ਪੱਤੇ ਪੁੱਤੇ ਆਉਂਦੇ ਆ, ਹੋਰ ਤਾਂ ਕੋਈ ਦੁੱਖ ਨਹੀਂ ਇਹਨਾਂ ਦਾ। ਤੇ ਕਬੂਤਰ ਨੇ ਅੰਦਰ ਆਉਣਾ ਹੁਣ। ਇਹ ਕਣਕ ਗਿੱਝੇ ਆ ਜੀ ਖਾਣ, ਢੋਲ ਕੋਲੇ ਨਿਕਲੀ ਰਹਿੰਦੀ ਹੈ ਕਣਕ ਥੋੜ੍ਹੀ ਜਿਹੀ, ਪਰ ਇੱਕ ਇਹਨਾਂ ਨੂੰ ਹਿਸਾਬ ਆ ਰਿਹਾ, ਚੁੰਝਾਂ ਮਾਰ ਕੇ ਕੱਢ ਲੈਂਦੇ ਆ। ਤੇ ਵਿੱਚ ਹੀ ਕਟਾਰਾਂ ਆ ਗਈ, ਸਾਡੇ ਇਹਨਾਂ ਨੂੰ ਕਟਾਰਾਂ ਕਹਿੰਦੇ ਆ। ਚਲੋ ਜੀ, ਚੁੰਨੀ ਆਪਣੀ ਆ ਗਈ ਡਾਈ ਹੋ ਕੇ, ਸੂਟ ਆਪਣਾ ਰੈਡੀ ਆ। ਅੱਜ ਟਾਈਮ ਹੀ ਨਹੀਂ ਲੱਗਿਆ ਜੀ। ਦੂਜੇ ਸੂਟ ਉਹ ਪਹਿਲਾਂ ਆਪਣੇ ਖੋਖਰ ਤੋਂ ਭੈਣ ਆ, ਉਹਦਾ ਫੋਨ ਆ ਗਿਆ ਵਿਚਾਰੀ ਦਾ, ਤੇ ਉਹ ਆਪਦੇ ਦੁੱਖ ਸੁੱਖ ਕਰੀ ਗਈ। ਵਧੀਆ ਲੱਗਿਆ ਭੈਣ ਨਾਲ ਗੱਲ ਕਰਕੇ। ਲਓ ਜੀ, ਆਪਾਂ ਛਿਲਕੇ ਸਿੱਟੇ ਅੱਗੇ ਬਾਹਰ, ਕਿਹੜਾ ਸੀਟੀ ਦਾ ਪਤਾ ਲੱਗ ਜੇ ਵੀ ਸੀਟੀ ਲਾਊ ਕਿ ਨਾ। ਫਿਰ ਆਪਾਂ ਨਾਲੇ ਤਾਂ ਭਾਂਡਿਆਂ ਕੰਨੀ ਹੁੰਨੇ ਆ, ਨਾਲੇ ਆਪਾਂ ਕੂੜਾ ਜਿਹਾ ਸਿੱਟ ਕੇ ਆਉਣੇ ਆ ਬਾਹਰ। ਖਾਇਆ ਰੋਟੀ?
ਹੂੰ।
ਸਾਡੇ ਜੱਗ ਦੇ ਉਹ ਢੱਕਣ ਦਾ ਅੱਜ ਉਹ ਨੀ ਉਤਲਾ ਲੈ ਗਿਆ ਹਾਂ ਪਏ ਸੀ। ਹੁਣ ਇਹਦੀ ਆ ਜਿਹੜੀ ਰੂੰ ਦੀ ਆ, ਆਹ ਗੁੱਤ ਜੀ ਗਲ ਜੂਗੀ ਸਾਰੀ, ਲਿਆਉਣਾ ਪਊਗਾ ਹੋਰ।
ਚੱਲ ਗਿਆ ਡੈਡੀ ਖੇਤ।
ਕੀ ਕਰਨਾ ਖੇਤ, ਮੀਂਹ ਲੈ ਪਊਗਾ। ਮੌਸਮ ਦੇਖਦਾ ਹਾਂ, ਫੇਰ ਬੱਦਲ ਭੱਜੇ ਜਾਂਦੇ। ਹੂੰ।
ਇੱਧਰ ਨੂੰ ਜਾਂਦੇ ਆ।
ਕਿੱਧਰ ਨੂੰ ਜਾਂਦੇ ਆ?
ਇੱਧਰ ਨੂੰ ਹਵਾ।
ਲਓ ਜੀ, ਸਬਜ਼ੀ ਵਾਲਾ ਕੰਮ ਮੈਂ ਨਾ ਜਮਾ ਨਿਮੇੜ ਕੇ ਫੇਰ ਹੀ ਭਾਂਡੇ ਮਾਂਜਣ ਲੱਗੀ, ਜਮਾ ਫਤਿਹ ਕਰਤਾ ਸਬਜ਼ੀ ਵਾਲਾ ਕੰਮ ਆਪਾਂ।
ਨਹੀਂ ਲੱਗਦੀ ਹਵਾ ਮੰਮੀ ਉੱਤੇ।
ਹੂੰ ਮੈਨੂੰ ਆਏ ਆ ਪੁੱਤ ਡਿੱਗ ਨਾ ਪਵੇ, ਹੋਰ ਤਾਂ ਕੋਈ ਚੱਕਰ ਨਹੀਂ। ਹੂੰ ਫੁੱਟ ਨਾ ਜਾਵੇ ਫੋਨ ਆਪਣਾ। ਲਓ ਜੀ, ਸਬਜ਼ੀ ਵਾਲਾ ਕੰਮ ਜਮਾ ਓਕੇ ਆ ਤੇ ਭਾਂਡੇ ਮਾਂਜ ਕੇ ਫੇਰ ਹੁੰਦੇ ਆਪਾਂ ਧਾਰਾਂ। ਹੈ ਜਸ਼ਨ, ਤੇ ਚੱਲਦੀ ਵੀਡੀਓ ਤੇ ਸਪੀਡ ਵਧਾਉਣੀ ਹੋਵੇ ਬਾਜੇ ਬਾਜੀ ਹੈ, ਚੱਕਦਾ ਨਹੀਂ ਪਤਾ ਬਾਜੀ ਨਹੀਂ, ਚੱਕਦਾ ਕਰ ਉੱਥੇ ਕੋਰ ਕੋਰ ਜੀ ਹੋਣ ਲੱਗ ਜਾਂਦੀ।
ਉਹਦਾ ਓਕੇ।
ਦੇਖੀ, ਚੱਕਦਾ ਕਰ,
ਮੈਨੂੰ
ਚੱਕਦਾ ਤਾਂ ਕੁਛ ਨਹੀਂ ਹੋਣਾ।
ਉਹ ਨੱਪ ਕੇ ਥੋੜੀ ਨਾ ਹੁੰਦੀ ਕਿਵੇਂ ਆਪੇ।
ਉਹ ਹਾਂ, ਕਾਲੀ ਕਾਲੀ ਚੱਲ ਜਾਂਦੀ।
ਉਹ ਮੈਂ ਹੁੰਦੀ ਦੇਖਣਾ ਪੜੇ।
ਲੱਤੇ ਤੋਂ ਬੰਦ ਹੋ ਗਈ।
ਨਹੀਂ ਨਹੀਂ ਨਹੀਂ। ਇਹ ਦੋ ਆਮੀ ਹਵਾ ਵਾਲੀ ਤੇਜ਼।
ਪਾਣੀ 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 ਪਾਣੀ। ਚੱਲ ਲਓ ਜੀ, ਆਪਾਂ ਉਹਦੀ ਧਾਰ ਕੱਢ ਲਈ ਤੇ ਇਹਦੀ ਲਾਗੇ ਕੱਢਣ ਤੇ ਮੰਮੀ ਨੇ ਇੱਕ ਝੋਟੀ ਦੀ ਕੱਢ ਲਈ, ਇੱਕ ਰਹਿੰਦੀ ਹੈ ਹਜੇ।
ਉਹ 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 ਨੀਰਾ ਖਾਂਦਾ ਕਿ ਨਿਆਰਾ ਹੁੰਦਾ ਜਿਹੜਾ।
ਆਈ ਹੈ, ਡੋਲ ਡੋਲ ਖਾਂਦੀ ਹੈ। ਮੌਸਮ ਦੇਖ, ਦਿਖਾ ਪੁੱਤ ਤਾਂ ਉਧਰਲੇ ਪਾਸੇ ਇੱਧਰ ਕਾਲਾ ਹੋਇਆ ਪਿਆ ਤਾਂ।
ਇੱਧਰ ਸਾਫ਼ ਹੈ।
ਤੇ ਬਸ ਜੀ, ਕਈ ਭੈਣਾਂ ਕਹਿ ਦਿੰਦੇ ਆ ਕਮੈਂਟਾਂ 'ਚ, ਕਹਿੰਦੇ ਵੀ ਗਾਈਆਂ ਅੰਦਰ ਬੰਨਿਆ ਕਰੋ। ਸਾਡੀਆਂ ਗਾਈਆਂ ਦੇ ਅੰਦਰ ਦੀ ਵੀ ਉਹ ਨਹੀਂ ਕਰਦੀਆਂ, ਟਿਕਦੀਆਂ ਨਹੀਂ ਅੰਦਰ, ਬਾਹਰ ਨੂੰ ਭੱਜਦੀਆਂ। ਬਸ ਕੇਰਾਂ ਇੱਥੇ ਨੀਰਾ ਖਾ ਲੈਣਗੀਆਂ। ਜੇ ਤਾਂ ਮੀਂਹ ਆ ਗਿਆ ਜ਼ਿਆਦਾ ਫਿਰ ਤਾਂ ਅੰਦਰ ਹੀ ਕਰਾਂਗੇ, ਅੰਦਰ ਬਹਿ ਜਾਣਗੀਆਂ, ਤੇ ਜੇ ਨਾ ਮੀਂਹ ਆਇਆ ਫਿਰ ਬਾਹਰ ਹੀ ਹੋਣਗੀਆਂ। ਤੇ ਬਾਕੀ ਗਿੱਲਾ ਵਾਲਾ ਅਸੀਂ ਹੋਣ ਨਹੀਂ ਦਿੰਦੇ ਪਸ਼ੂਆਂ ਥੱਲੇ, ਸੁੱਕਾ ਕਰ ਦਿੰਦੇ ਹੁੰਦੇ, ਨਾਲ ਦੀ ਨਾਲ ਛੱਡ ਦਿੰਦੇ। ਜਸ਼ਨ ਦੇ ਰੈਡੀ ਦੇਤਾ ਮਿੱਟੀ। ਤੇ ਬਾਕੀ ਜੀ ਰੱਬ ਨੇ ਹੁਣ ਪੂਰਾ ਹਫਤਾ ਹੋ ਗਿਆ ਤੇ ਬੁਰਾ ਹਾਲ ਹੀ ਕਰ ਰੱਖਿਆ ਹੁਣ ਤਾਂ। ਕੋਈ ਕਿਸੇ ਕੰਮ ਦਾ ਹੱਜ ਨਹੀਂ, ਕੋਈ ਕੰਮ ਲੋਟ ਨਹੀਂ ਆਉਂਦਾ। ਸਾਰੇ ਇੰਨਾ ਬੁਰਾ ਹਾਲ ਹੋ ਗਿਆ ਘਰ ਦਾ ਹਰੇਵਾਈ ਦੇ ਨਾਲ, ਗੰਡੋਲੀਆਂ ਤੇ ਵੀ ਹਰੇਵਾਈ ਚੜ੍ਹ ਗਈ। ਕਿਉਂ ਸੁੱਕਦਾ ਹੈ ਨਹੀਂ, ਧੁੱਪ ਲੱਗਦੀ ਨਹੀਂ, ਉੱਤੋਂ ਮੀਂਹ ਹੋਰ ਆ ਜਾਂਦਾ। ਕਿਉਂ ਬਈ ਜਸ਼ਨ?
ਹੂੰ।
ਹੂੰ ਕੀ ਕਰਦਾ ਸੀ?
ਉਹ ਖਾਲੀ ਸਹੀ ਕਰੀ ਜਾਂਦਾ ਉਹਦਾ।
ਤੂੰ ਮੀਂਹ ਉਡੀਕਦਾ, ਮੀਂਹ ਆਊਗਾ, ਖਾਲੀ ਵੀ ਦੀ ਪਾਣੀ ਟੱਪੂਗਾ ਹੈ।
ਹੁਣ ਤਾਂ ਨਾ ਹੀ ਆਵੇ ਪੁੱਤ। ਬਹੁਤ ਬਾਤ ਹੱਥ ਖੜੇ ਹੋ ਗਏ ਸਾਰੇ ਵਿਚਾਰਿਆਂ ਦੇ, ਪੰਜਾਬ ਵਾਲਿਆਂ ਦਾ ਕੀ ਹਾਲ ਹੈ। ਹੂੰ ਸੋਚ ਕੇ ਐਂ ਲਾ ਕੇ ਦੇਖ ਹਨਾ ਕਿਵੇਂ ਲੱਗਦਾ ਜੇ ਜਸ਼ਨ ਆਪਣੇ ਜਿਵੇਂ ਐਂ ਹੋ ਜੇ ਜਿਵੇਂ ਉੱਧਰ ਹੋਇਆ ਪਿਆ ਹਨਾ।
ਆਪਣੇ ਵੀ ਆ ਸਕਦੀ ਹੈ।
ਤੇ ਨਾ ਹੀ ਆਵੇ, ਹੱਥ ਬੰਨੋ, ਅਰਦਾਸ ਕਰੋ ਸਾਰੇ ਜਣੇ ਵੀ ਨਾ ਹੀ ਆਵੇ। ਲਓ ਜੀ, ਟਾਈਮ ਹੋ ਗਿਆ ਭਾਈ ਪੌਣੇ ਸੱਤ ਦਾ ਤੇ ਧਾਰਾਂ ਵਾਲਾ ਕੰਮ ਫਤਿਹ ਕਰਤਾ। ਆਟਾ ਗੁੰਨ ਕੇ ਰੱਖ ਲਿਆ, ਦੁੱਧ ਕੜੀ ਜਾਂਦਾ, ਬਸ ਉਹਨੂੰ ਪਾਉਂਦੀ ਆ। ਤੇ ਸੂਰਜ ਦੇਵਤਾ ਜਮਾਂ ਛਿਪ ਚੁੱਕੇ ਆ, ਉਹ ਦੇਖੋ, ਉਹ ਜੈਲੋ ਜੈਲੋ ਦਿਖ ਰਿਹਾ ਨਾ। ਤੇ ਜਸ਼ਨੇ ਦਾ ਤੇ ਇੱਧਰ ਪਾਣੀ ਗਰਮ ਤਾਂ ਰੱਖਿਆ ਕਿਉਂਕਿ ਮੌਸਮ ਥੋੜ੍ਹਾ ਠੰਡਾ ਹੋ ਗਿਆ ਜੀ, ਪਾਣੀ ਹੈ ਨਾ ਹੁਣ ਤਾਂ ਥੋੜ੍ਹਾ ਜਿਹਾ ਗਰਮ ਪਾਣੀ ਪਾਉਣਾ ਪੈਂਦਾ, ਠੰਡੇ ਪਾਣੀ ਨਾਲ ਗਿਰਾਂ ਧੁੱਤਰੀ ਜਿਹੀ ਉੱਠਦੀ ਹੈ, ਨਹਾਤਾ ਨਹੀਂ ਜਾਂਦਾ। ਤੇ ਬਸ ਮੌਸਮ ਦਾ ਪੂਰਾ ਹਜੇ ਵੀ ਕੋਈ ਕੋਈ ਬਰੀਕ ਬਰੀਕ ਜਿਹੜੀ ਕਣੀ ਆ ਉਹ ਡਿੱਗੀ ਜਾਂਦੀ ਹੈ। ਤੇ ਮੈਂ ਸਿਲੰਡਰ ਬਾਹਰ ਕੱਢ ਲਿਆ ਸੀ ਕਿਉਂਕਿ ਅੰਦਰ ਲਾਈਟ ਹੈ ਨਹੀਂ, ਲਾਈਟ ਆਉਂਦੀ ਤਾਂ ਹੈ ਤੇ ਉਹਦੀ ਪੜਾਕਾ ਮਾਰ ਜਾਂਦੀ ਹੈ, ਕਿਉਂਕਿ ਗਿੱਲੇ ਦਰਖਤ ਆ ਦਰਖਤ ਆ ਨਾ ਉੱਤੇ ਤਾਰਾਂ ਦੇ, ਤੇ ਉਹਦੀ ਨਾਲ ਦੀ ਨਾਲ ਪੜਾਕਾ ਮਾਰ ਜਾਂਦੀ। ਦੇਖੋ ਹੁਣ ਜੀ ਲਾਈਟ ਦੀ ਤਸੱਲੀ ਹੈ ਨਹੀਂ ਕੋਈ ਵੀ ਆਊ ਕਿ ਨਾ। ਬਸ ਮੈਂ ਤਾਂ ਉਹਦਾ ਦੁੱਧ ਬਾਅਦ ਪੁਣ ਕੇ ਤੇ ਦੁੱਧ ਬਾਅਦ ਵਾਲੇ ਚੱਕਦੀ ਹਾਂ ਭਾਂਡੇ ਤੇ ਫਿਰ ਰੋਟੀਆਂ ਲੱਗਦੀਆਂ ਤਾਂ ਉਹਦਾ, ਕਿਉਂਕਿ ਹੁਣ ਤਾਂ ਦੀਂਦਾ ਮਾੜਾ ਮੋਟਾ, ਮੁੜ ਕੇ ਬਾਕੀ ਐਂ ਵੀ ਨਹੀਂ ਪਤਾ ਰੱਬ ਦਾ ਹੈ ਨਾ ਕੁਝ ਜਿਹੜੇ ਹਿਸਾਬ ਨਾਲ ਕਾਲਾ ਡੰਝ ਹੋਇਆ ਪਿਆ ਵੀ ਮੀਂਹ ਆ ਜੇ, ਤੇ ਤਾਂ ਕਰਕੇ ਮੈਂ ਕਿਹਾ ਆਪਾਂ ਦਵਾ ਦਵ ਰੋਟੀ ਬਣਾ ਲਈਏ। ਤੇ ਮੌਸਮ ਦੀ ਕੋਈ ਉਹ ਹੁੰਦੀ ਜੀ, ਬਸ ਮੀਂਹ ਕਣੀ ਆ ਗਈ ਨਾਲ ਦੀ ਨਾਲ ਬਸ ਕਣੀਆਂ ਡਿੱਗਣ ਲੱਗ ਗਈਆਂ ਤਾਂ ਲਾਈਟ ਕੱਟ ਦਿੰਦੇ ਆ ਬਸ, ਲਾਈਟ ਵਾਲਿਆਂ ਨੂੰ ਚੰਗਾ ਥਿਆ ਇਹ। ਤੇ ਚਲੋ ਜੀ ਆਪਾਂ ਅੱਜ ਵਾਲੀ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ, ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਆਪਾਂ ਕਿਸੇ ਨਵੇਂ ਬਲੌਗ ਦੇ ਨਾਲ। ਬਾਕੀ ਸਾਰੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਤੇ ਬਾਕੀ ਸੋਹਣੇ ਸੋਹਣੇ ਕਰਿਆ ਕਰੋ ਕਮੈਂਟ। ਤੇ ਚਲੋ ਜੀ ਕਰਦੇ ਹਾਂ ਐਂਡ ਫਿਰ ਆਪਾਂ। ਬਾਕੀ ਜਿਹੜੇ ਭੈਣ ਭਰਾ ਨਵੇਂ ਹੁੰਦੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤੇ ਬਾਕੀ ਵੀਡੀਓ ਨੂੰ ਅੱਗੇ ਦੇ ਅੱਗੇ ਸ਼ੇਅਰ ਕਰ ਦਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ, ਤੇ ਇੱਕ ਹਾਈਪ ਦਾ ਬਟਨ ਹੁੰਦਾ ਜੀ, ਹਾਈਪ ਜ਼ਰੂਰ ਕਰ ਦਿਆ ਕਰੋ ਸਾਰੇ ਜਣੇ ਵੀਡੀਓ ਨੂੰ, ਤੇ ਕਿਉਂਕਿ ਫਿਰ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਵਾਈ ਟੀ ਸਟੂਡੀਓ ਹੁੰਦਾ ਜਿਹੜਾ, ਉੱਥੇ ਜਾ ਕੇ ਵੀ ਕਿਹਨੇ ਕਿਹਨੇ ਹਾਈਪ ਕਰਿਆ, ਕਿੰਨਾ ਕਿੰਨਾ ਹਾਈਪ ਕਰਤਾ ਕਿਹਨੇ ਕਿਹਨੇ ਹੈ ਨਾ। ਤਾਂ ਕਈ ਭੈਣਾਂ ਤਾਂ ਵਧੀਆ ਕਰ ਦਿੰਦੀਆਂ ਹਾਈਪ, ਕਈ ਨਹੀਂ ਕਰਦੇ ਹੈ ਨਾ, ਚਲੋ ਕੋਈ ਨਹੀਂ। ਤੇ ਚਲੋ ਜੀ ਕਰਦੇ ਹਾਂ ਆਪਾਂ ਵੀਡੀਓ the and. ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਫੁੱਲ ਦੇਖਣ ਲਈ, ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।